ਸੋ ਤਸਵੀਰਾਂ ਦੇਖੋ ਤੁਸੀਂ, ਦਿਲ ਨੂੰ ਦਹਿਲਾਉਣ ਵਾਲੀਆਂ ਤਸਵੀਰਾਂ ਸੰਗਰੂਰ ਦੇ ਕਸਬਾ ਲੌਂਗੋਵਾਲ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਦੋਂ ਇੱਕ ਤੇਲ ਦੇ ਭਰੇ ਹੋਏ ਟੈਂਕਰ ਨੂੰ, ਕੈਬਨ ਨੂੰ ਅੱਗ ਲੱਗੀ ਦਿਖਾਈ ਦੇ ਰਹੀ ਹੈ ਤਸਵੀਰਾਂ ਦੇ ਵਿੱਚ। ਬਹੁਤ ਹੀ ਭਿਆਨਕ ਅੱਗ ਸੀ। ਸਿਖਰ ਦੁਪਹਿਰ ਦੇ ਵਿੱਚ ਜਦੋਂ ਅੱਗ ਲੱਗੀ ਤਾਂ ਇਲਾਕੇ ਦੇ ਵਿੱਚ ਹਫੜਾ ਤਫੜੀ ਦਾ ਇੱਕ ਤਰ੍ਹਾਂ ਨਾਲ ਮਾਹੌਲ ਹੋ ਗਿਆ। ਜ਼ਿਕਰਯੋਗ ਹੈ ਕਿ ਦੋ ਪੈਟਰੋਲ ਪੰਪ ਇੱਥੇ ਕਸਬਾ ਲੌਂਗੋਵਾਲ ਦੇ ਵਿੱਚ ਆਹਮੋ ਸਾਹਮਣੇ ਨੇ ਦੋਵੇਂ। ਜੇਕਰ ਕੋਈ ਅੱਗ ਵੱਧ ਜਾਂਦੀ ਤਾਂ ਬਹੁਤ ਵੱਡਾ ਹਾਦਸਾ ਸੀ ਜਿਹੜਾ ਉਹ ਵਾਪਰ ਸਕਦਾ ਸੀ। ਜਾਣਕਾਰੀ ਮੁਤਾਬਕ ਅ, ਗੱਡੀ ਇੱਥੇ ਕ੍ਰਿਸ਼ਨਾ ਪੈਟਰੋਲ ਪੰਪ ਤੇ ਅਨਲੋਡ ਹੋਣ ਦੇ ਲਈ ਆਈ ਸੀ। ਜਿਵੇਂ ਹੀ ਗੱਡੀ ਵਾਪਸ ਅ, ਡਰਾਈਵਰ ਨੇ ਲਗਾਈ ਤਾਂ ਤੁਰੰਤ ਕੈਬਨ ਦੇ ਵਿੱਚ ਉਸਨੇ ਅੱਗ ਲੱਗੀ ਹੋਈ ਦੇਖੀ, ਤਾਂ ਅੱਗ ਦੇ ਉੱਪਰ ਲੋਕਲ ਜਿਹੜੇ ਆਪਣੇ ਯੰਤਰ ਹੁੰਦੇ ਨੇਗੇ ਅੱਗ ਬੁਝਾਉਣ ਵਾਲੇ, ਉਹਨਾਂ ਨਾਲ ਕਾਬੂ ਪਾਉਣ ਦਾ ਯਤਨ ਕੀਤਾ, ਪਰ ਅੱਗ ਦਾ ਫੈਲਾਅ ਬਹੁਤ ਜ਼ਿਆਦਾ ਹੋਣ ਕਾਰਨ ਸੰਗਰੂਰ ਤੋਂ ਦੋ ਤਿੰਨ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ, ਜਿਸ ਕਾਰਨ ਅੱਗ ਤੇ ਕਾਬੂ ਪਾਇਆ ਜਾ ਸਕਿਆ। ਤੁਸੀਂ ਸੜਕ ਦੇਖ ਸਕਦੇ ਹੋ, ਬਿਲਕੁਲ ਸੜਕ ਸੀ ਜਿਹੜੀ ਇੱਕ ਤਰ੍ਹਾਂ ਨਾਲ ਬੰਦ ਹੋ ਗਈ। ਬੰਦ ਹੋਣ ਕਾਰਨ ਅ, ਇਲਾਕੇ ਦੇ ਲੋਕਾਂ ਵਿੱਚ ਬਹੁਤ ਜਿਹੜਾ ਸਹਿਮ ਦਾ ਮਾਹੌਲ ਸੀ, ਪਰ ਫਿਰ ਵੀ ਸ਼ੁਕਰ ਹੈ ਵੀ ਜਿਹੜਾ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਜੇਕਰ ਅੱਗੇ ਫੈਲਦੀ ਤਾਂ ਕਾਫੀ ਸਾਰਾ ਜਿਹੜਾ ਨੁਕਸਾਨ ਸੀਗਾ ਉਹ ਵਾਪਰ ਸਕਦਾ ਸੀ, ਪਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਬਹੁਤ ਭਾਰੀ ਮੁਸ਼ੱਕਤ ਤੋਂ ਬਾਅਦ ਤੇਲ ਟੈਂਕਰ ਦੀ ਇਸ ਅੱਗ ਤੇ ਕਾਬੂ ਪਾ ਲਿਆ। ਕਸਬਾ ਲੌਂਗੋਵਾਲ ਦੀ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੰਗਰੂਰ ਤੋਂ ਕਸਬਾ ਲੌਂਗੋਵਾਲ ਦੀਆਂ ਤਸਵੀਰਾਂ, ਜਿਹੜੀਆਂ ਤੇਲ ਦੇ ਭਰੇ ਹੋਏ ਟੈਂਕਰ ਨੂੰ, ਕੈਬਨ ਨੂੰ ਇਹ ਅੱਗ ਲੱਗੀ ਦਿਖਾਈ ਦੇ ਰਹੀ ਹੈ ਤਸਵੀਰਾਂ ਦੇ ਵਿੱਚ। ਭਾਵੇਂ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਫਿਰ ਵੀ ਕਾਫੀ ਸਾਰਾ ਨੁਕਸਾਨ ਜਿਹੜਾ ਵਾਪਰ ਗਿਆ। ਜ਼ਿਕਰਯੋਗ ਹੈਗਾ, ਪਹਿਲਾਂ ਵੀ ਅਸੀਂ ਦੱਸਿਆ ਵੀ ਦੋ ਪੈਟਰੋਲ ਪੰਪ ਇੱਥੇ ਆਹਮੋ ਸਾਹਮਣੇ ਨੇ। ਜੇਕਰ ਇਸ ਗੱਡੀ ਦਾ ਕੋਈ ਅੱਗ ਨਾਲ ਕੋਈ ਬਲਾਸਟ ਹੁੰਦਾ ਜਾਂ ਅੱਗ ਵੱਧ ਜਾਂਦੀ ਤਾਂ ਕਾਫੀ ਸਾਰਾ ਜਿਹੜਾ ਨੁਕਸਾਨ ਹੋਣਾ ਉਹ ਸੁਭਾਵਿਕ ਸੀ। ਸੋ ਇਹ ਬਚਾਅ ਰਹਿ ਗਿਆ। ਕਸਬਾ ਲੌਂਗੋਵਾਲ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਸਕਰੀਨ ਤੇ।